ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ ਦੇ ਵਿੱਚ Ekta Lehar ਦੀ ਟੀਮ ਮੌਜੂਦ ਆ, ਜਿੱਥੇ ਆ ਛੋਟੇ ਛੋਟੇ ਬੱਚਿਆਂ ਦੇ ਖੇਲ ਮੁਕਾਬਲੇ ਕਰਾਏ ਗਏ ਨੇ। ਦੌੜਾਂ ਦੇ ਹੋਏ ਨੇ ਮੁਕਾਬਲੇ, ਰੱਸਾ ਖਿੱਚੀ ਹੋਈ ਆ ਛੋਟੇ ਛੋਟੇ ਬੱਚਿਆਂ ਦੀ। ਇੱਕ ਤਾੜੀਆਂ ਲਾ ਦੇਣਗੇ ਬੱਚੇ ਸਾਰੇ। ਬਹੁਤ ਕਲੈਪਿੰਗ। ਬਹੁਤ ਹੀ ਵਧੀਆ ਸਕੂਲ ਆ ਜੀ, ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ। ਇੱਥੇ ਦਾ ਸਟਾਫ ਸਾਰਾ ਸਾਡੇ ਨਾਲ ਮੌਜੂਦ ਆ, ਟੀਚਰ ਸਾਡੇ ਨਾਲ ਮੌਜੂਦ ਆ, ਪਤਵੰਤੇ ਸੱਜਣ ਸਾਡੇ ਨਾਲ ਮੌਜੂਦ ਆ। ਗੱਲਬਾਤ ਕਰ ਲੈਂਦੇ ਆ ਥੋੜ੍ਹੀ ਥੋੜ੍ਹੀ ਸਾਰਿਆਂ ਦੇ ਨਾਲ।
ਸਤਿ ਸ੍ਰੀ ਅਕਾਲ ਜਸਵੀਰ ਸਿੰਘ।
ਜੀ। ਕੀ ਨਾਂ ਜੀ ਤੁਹਾਡਾ ਜੀ? ਕਿਹੜਾ ਸਕੂਲ ਹੈ ਜੀ?
ਭੋਡੀਪੁਰ ਹੀ ਆ ਜੀ, ਇਹਦਾ ਇੰਚਾਰਜ ਮੈਂ।
ਕੀ ਉਪਰਾਲਾ ਕਰ ਰਹੇ ਹੋ ਜੀ ਅੱਜ?
ਅੱਜ ਸੈਂਟਰ ਲੈਵਲ ਦੀਆਂ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਸੈਂਟਰ ਆਪਣਾ ਸੈਂਟਰ ਗਾਂਧਰਾ ਆ ਤੇ ਇਹਦੇ ਵਿੱਚ 10 ਸਕੂਲ ਨੇ। 10 ਸਕੂਲਾਂ ਦੇ ਬੱਚੇ ਜਿਹੜੇ 10 ਪਿੰਡਾਂ ਦੇ ਕਹਿ ਲਓ, ਇੱਥੇ ਖੇਡਣ ਆਏ ਹੋਏ ਨੇ। ਵੱਖਰੀਆਂ ਵੱਖਰੀਆਂ ਜਿਹੜੀਆਂ ਸਕੂਲ ਖੇਡਾਂ ਹੁੰਦੀਆਂ ਨੇ, ਇਹਦੇ ਵਿੱਚ ਕਬੱਡੀ ਪੰਜਾਬ ਸਟਾਈਲ ਆ, ਨੈਸ਼ਨਲ ਸਟਾਈਲ ਆ, ਯੋਗਾ ਆ, ਫਿਰ ਰੱਸਾਕਸ਼ੀ ਆ, 100 ਮੀਟਰ, 200 ਮੀਟਰ, 400, 600, ਰਿਲੇ ਦੌੜ, ਇਹ ਸਾਰੀਆਂ ਦੌੜਾਂ ਜਿਹੜੀਆਂ ਹੁੰਦੀਆਂ ਨੇ। ਵੱਖ-ਵੱਖ ਇਵੈਂਟ ਜਿਹੜੇ ਆ ਉਹ ਸਮੇਂ-ਸਮੇਂ ਤੇ ਕਰਵਾਏ ਜਾਂਦੇ ਨੇ। ਇਹ ਸਾਲਾਨਾ ਜਿਹੜੀਆਂ ਖੇਡਾਂ ਕਰਵਾਈਆਂ ਗਈਆਂ ਨੇ, ਇਹਦੇ ਵਿੱਚ ਸਾਰੇ ਹੀ ਸਕੂਲਾਂ ਨੇ ਜਿਹੜਾ ਭਾਗ ਲਿਆ ਆ। ਉਹ ਆਪਣੇ ਉਹਦੇ ਵਿੱਚ ਗਾਂਧਰਾ ਵੀ ਆ, ਨੂਰਪੁਰ ਵੀ ਆ, ਕੋਟਲਾ ਭਾਗੂ ਆ, ਬਿੱਲਾ ਨਵਾਬ ਆ, ਰਾਂਗੜਾ ਆ, ਦਰਗਾਬਾਦ, ਲੱਦੜਾਂ ਤੇ ਭੋਡੀਪੁਰ ਤਾਂ ਹੈਗਾ, ਬਾੜਾ ਸਿੱਧਪੁਰ। ਇਹ 10 ਸਕੂਲ ਜਿਹੜੇ ਨੇ, ਇਹਨਾਂ 10 ਸਕੂਲਾਂ ਨੇ ਇਹਦੇ ਵਿੱਚ ਭਾਗ ਲਿਆ ਆ ਜੀ।
10 ਸਕੂਲਾਂ ਦੇ ਕਿੰਨੇ ਕੁ ਬੱਚੇ ਹੋਣਗੇ ਸਰ?
ਕਰੀਬ ਕਰੀਬ 200-250 ਬੱਚਾ ਜਿਹੜਾ ਹੈਗਾ ਆ ਜੀ।
200-250 ਬੱਚਾ ਛੋਟੇ ਛੋਟੇ ਬੱਚੇ ਆ, ਬੜੀ ਵਧੀਆ ਗੇਮਾਂ ਕਰ ਰਹੇ ਨੇ, ਉਤਸ਼ਾਹ ਨਾਲ ਖੇਡ ਰਹੇ ਨੇ।
ਪੂਰੇ ਉਤਸ਼ਾਹ ਨਾਲ ਖੇਡ ਰਹੇ ਨੇ ਜੀ। ਬਿਲਕੁਲ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਕਿ ਜਿਹੜਾ ਇਹ ਭੋਡੀਪੁਰ ਪਿੰਡ ਆ, ਸਮੂਹ ਪਿੰਡ ਨੇ ਪੂਰਾ ਯੋਗਦਾਨ ਜਿਹੜਾ ਉਹ ਪਾਇਆ ਆ ਪੂਰਾ, ਜੋ ਇੱਥੇ ਕਿਉਂਕਿ ਰੌਣਕ ਮੇਲਾ ਪਿੰਡ ਨਾਲ ਹੀ ਵੱਧਦਾ ਆ।
ਬਿਲਕੁਲ।
ਭਾਵੇਂ ਮੌਜੂਦਾ ਹੋਣ ਬੰਦੇ, ਭਾਵੇਂ ਪੁਰਾਣੇ ਹੋਣ ਜਾਂ ਬਹੁਤ ਸਮੇਂ ਬਾਅਦ ਮਿਲੇ ਹੋਣ, ਸਾਰੇ ਹੀ ਬੰਦੇ ਜਿਹੜੇ ਪੂਰੇ ਯੋਗਦਾਨ ਦੇ ਵਿੱਚ, ਉਤਸ਼ਾਹ ਦੇ ਵਿੱਚ ਇੱਥੇ ਆਏ ਨੇ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਵੀ ਕਰਦਾ ਹਾਂ, ਸਾਰੇ ਸਕੂਲਾਂ ਦਾ ਵੀ।
ਕੁਛ NRI ਵੀਰਾਂ ਦਾ ਵੀ ਸਹਿਯੋਗ ਹੁੰਦਾ ਜੀ ਸਕੂਲ ਨੂੰ?
ਬਿਲਕੁਲ ਜੀ, ਬਿਲਕੁਲ। NRI ਵੀਰਾਂ ਦਾ ਵੀ ਆ, ਜਿਹੜੇ ਮੌਜੂਦਾ ਨੇ ਉਹਨਾਂ ਦਾ ਵੀ ਹੈਗਾ ਆ ਬੰਦੇ ਨਾ, ਕਿਉਂਕਿ ਇਸ ਟਾਈਮ ਕੀ ਹੁੰਦਾ ਹੈ ਕਿ ਜਿਹੜੇ ਬੰਦੇ ਇੱਥੇ ਖੇਤੀਬਾੜੀ ਵੀ ਕਰ ਰਹੇ ਨੇ ਜਾਂ ਪੰਚਾਇਤ ਵਿੱਚ ਵੀ ਨੇ, ਉਹ ਸਾਰੇ ਹੀ ਬੰਦੇ ਜਿਹੜੇ ਪੂਰਾ ਯੋਗਦਾਨ ਪਾ ਰਹੇ ਨੇ। ਕਾਫੀ ਲੰਬੇ ਸਮੇਂ ਤੋਂ ਇਹ ਪਿੰਡ ਮੰਨਿਆ ਪਰਮੰਨਿਆ ਜਿਹੜਾ ਸਕੂਲ ਆ, ਉਹ ਜਾਣਿਆ ਜਾਂਦਾ ਆ।
ਵਧੀਆ ਸਕੂਲ ਕਹਿ ਸਕਦੇ ਹਾਂ।
ਬਿਲਕੁਲ ਜੀ।
ਜੀ, ਬਹੁਤ ਬਹੁਤ thank ਸਾਬਕਾ ਸਰਪੰਚ ਨੇ ਸਾਡੇ ਨਾਲ।
Thank you ਜੀ।
ਸਰ, ਕੀ ਨਾਂ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਅੱਜ ਖੇਡਾਂ ਕਰਾ ਰਹੇ ਹੋ, ਅੱਜ ਬੱਚੇ ਆ ਛੋਟੇ ਛੋਟੇ, ਕੀ ਕਹਿਣਾ ਚਾਹੋਗੇ?
ਬਹੁਤ ਚੰਗੀ ਗੱਲ ਆ ਛੋਟੇ ਛੋਟੇ ਬੱਚਿਆਂ ਨੂੰ ਇਸ ਲਾਈਨ ਤੇ ਪਾਉਣਾ, ਕਿਉਂਕਿ ਇਹ ਇੱਕ ਨੀਂਹ ਆ। ਨੀਂਹ ਦੀ ਜਿੰਨੀ ਨੀਂਹ ਮਜ਼ਬੂਤ ਹੋਵੇਗੀ, ਓਨਾ ਮਕਾਨ ਮਜ਼ਬੂਤ ਹੋਵੇਗਾ। ਸਾਡੀ ਪੰਚਾਇਤ ਨੇ, ਸਾਡੇ ਮਾਸਟਰ ਜੀ ਸ਼ਾਇਰ ਜਸਵੀਰ ਸਿੰਘ ਬਹੁਤ ਹੀ ਵਧੀਆ ਇਨਸਾਨ ਨੇ। ਅੱਜ ਦੀ ਬਹੁਤ ਰੌਚਕ ਗੱਲ ਸੀ ਕਿ ਬਾੜਾ ਸਿੱਧਪੁਰ ਦੇ ਵਿੱਚ ਇਹਨਾਂ ਦੀ ਵਾਈਫ ਆ, ਉਹ ਵੀ ਟੀਮ ਲੈ ਕੇ ਆਏ ਸੀ ਤੇ ਇੱਥੇ ਭੋਡੀਪੁਰ ਦੇ ਇਹ ਇੰਚਾਰਜ ਨੇ। ਬੜੀ ਰੌਚਕ ਗੇਮ ਸੀਗੀ, ਕੌਣ ਜਿੱਤ ਗਿਆ, ਕੌਣ ਹਾਰ ਗਿਆ।
ਤਾੜੀਆਂ ਲਾ ਦਿਓ ਜੀ ਐਸੇ ਵੀ। ਵਾਹ ਜੀ ਵਾਹ, ਬਿਲਕੁਲ।
ਤੇ ਬਹੁਤ ਚੰਗੀ ਗੱਲ ਆ, ਅਸੀਂ ਹਰ ਸਾਲ ਦੀ ਤਰ੍ਹਾਂ ਕਰਾਉਂਦੇ ਰਵਾਂਗੇ। ਅਸੀਂ ਸੋਚਦੇ ਹਾਂ ਕਿ ਸਾਡੇ ਪਿੰਡ ਵਿੱਚ ਡਿਸਟ੍ਰਿਕਟ ਦੀਆਂ ਖੇਡਾਂ ਵੀ ਹੋਣ।
ਜੀ।
ਮੇਰੇ ਟਾਈਮ ਤੇ ਅਸੀਂ ਡਿਸਟ੍ਰਿਕਟ ਦੀਆਂ ਕਰਾਈਆਂ ਸੀ ਜਦੋਂ ਮੈਂ ਸਰਪੰਚ ਹੁੰਦਾ ਸੀ, ਬਹੁਤ ਵੱਡਾ ਫੰਕਸ਼ਨ ਕੀਤਾ ਸੀ।
ਜੀ।
ਅਸੀਂ ਅੱਗੇ ਤੋਂ ਵੀ ਵੱਡੇ ਫੰਕਸ਼ਨ ਕਰਨ ਦੀ ਤਿਆਰੀ ਕਰਦੇ ਰਹਿੰਦੇ ਹਾਂ। ਸਕੂਲ ਦੀ ਬਿਹਤਰੀ ਲਈ ਸਾਡੀ ਪੰਚਾਇਤ ਬਹੁਤ ਸਹਿਯੋਗ ਕਰ ਰਹੀ ਆ, ਸਾਰਾ ਪਿੰਡ ਸਹਿਯੋਗ ਕਰ ਰਿਹਾ। ਇਸ ਕਰਕੇ ਨਾ ਸਾਰੇ ਹੀ ਵਧਾਈ ਦੇ ਪਾਤਰ।
ਅੱਜ ਕੱਲ੍ਹ ਜਿੱਦਾਂ ਨਸ਼ਿਆਂ ਦੇ ਵੱਲ ਨੂੰ ਜਾ ਰਹੇ ਆ ਬੱਚੇ ਜਿਹੜੇ, ਇਹ ਅੱਜ ਤੋਂ ਹੀ ਜਿਹੜੀਆਂ ਖੇਡਾਂ ਖੇਡਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ ਛੋਟੇ ਹੁੰਦੇ ਤੋਂ।
ਇਹ ਨੈਚੁਰਲੀ ਆ, ਜਦੋਂ ਧਿਆਨ ਇਹਨਾਂ ਦਾ ਇੱਧਰ ਚਲਾ ਗਿਆ, ਇਹਨਾਂ ਦਾ ਮਾਈਂਡ ਡਿਵਾਈਡ ਹੋ ਜਾਣਾ, ਵੰਡਿਆ ਜਾਣਾ, ਇੱਧਰ ਆ ਗਿਆ, ਜਿੱਧਰ ਨੂੰ ਤੁਰ ਪਿਆ ਬੱਚਾ ਉੱਧਰ ਨੂੰ ਤੁਰ ਪੈਂਦਾ। ਜੇ ਉਹ ਪੜ੍ਹਨ ਨਾਲ ਤੁਰ ਪਿਆ, ਹੁਣ ਖੇਡਾਂ ਚ ਲਾਵਾਂਗੇ, ਯੋਗਾ ਦਾ ਵੀ ਸਟਾਰਟ ਕੀਤਾ ਵਾ, ਸਾਡੇ ਯੋਗਾ ਦਾ ਵੀ ਹੋਇਆ ਇਹਨਾਂ ਦਾ ਮੁਕਾਬਲਾ, ਬੜੇ ਵਧੀਆ ਮੁਕਾਬਲੇ ਸੀਗੇ।
ਬਿਲਕੁਲ ਜੀ। ਜੀ। ਅੱਛਾ ਜੀ, ਵਧੀਆ ਵਧੀਆ ਮੁਕਾਬਲੇ ਹੋਣੇ।
ਸਰ, ਤੁਸੀਂ ਇਸ ਸਕੂਲ ਦੇ ਵਿੱਚ ਆਪ ਪੜ੍ਹੇ ਆ, ਉਦੋਂ ਤੇ ਹੁਣ ਦੇ ਵਿੱਚ ਕੀ ਚੇਂਜਿੰਗ ਸਕੂਲ ਦੇ ਵਿੱਚ ਦੇਖੀ ਤੁਸੀਂ?
ਹੁਣ ਤਾਂ 50 ਸਾਲ ਪੁਰਾਣੀ ਗੱਲ ਆ ਜੀ, 50 ਤੋਂ ਜ਼ਿਆਦਾ, 55 ਸਾਲ ਪਹਿਲਾਂ ਇੱਕ ਕਮਰਾ ਹੁੰਦਾ ਸੀ ਸਾਡੇ ਤੇ ਇੱਕ ਛੋਟਾ ਦਫ਼ਤਰ ਹੁੰਦਾ ਸੀ ਜਦੋਂ ਅਸੀਂ ਪੜ੍ਹੇ ਹਾਂ ਜੀ।
ਅੱਛਾ
ਉਹ ਤੋਂ ਬਾਅਦ 'ਚ ਸਕੂਲ ਬੜਾ, ਸਾਡੇ ਕੋਲ ਜਗ੍ਹਾ ਬਹੁਤ ਸੀ, ਤੇ ਮੇਰੇ ਟਾਈਮ 'ਚ ਕਾਫੀ ਇਹਦੀ ਡਿਵੈਲਪਮੈਂਟ ਹੋਈ ਆ, ਜੋ ਕਮਰੇ ਬਣਾਏ ਵਧੀਆ ਢੰਗ ਨਾਲ ਬਣਾਏ ਆ। ਹਾਂਜੀ।
ਜੀ, ਲੱਗਦਾ ਨਹੀਂ ਤੁਹਾਨੂੰ ਵੀ ਜਿਹੜੀ ਇੰਗਲਿਸ਼ ਸਕੂਲ ਉਹਨਾਂ ਨਾਲੋਂ ਵਧੀਆ ਬੱਚੇ ਇੱਥੇ ਕਰ ਰਹੇ ਮਿਹਨਤ?
ਬੱਚੇ ਵੀ ਮਿਹਨਤ ਕਰ ਰਹੇ, ਟੀਚਰ ਸਟਾਫ ਬਹੁਤ ਵਧੀਆ ਸਾਡਾ। 10 ਸਾਲ ਤੋਂ 15 ਤੋਂ ਨਾ ਸਟਾਫ ਬਹੁਤ ਵਧੀਆ। ਪਹਿਲੇ ਟੀਚਰ ਹੁੰਦੀਆਂ ਸੀ, ਉਹਨਾਂ ਨੇ ਬੜੀ ਮਿਹਨਤ ਕਰਾਈ। ਹੁਣ ਤੇ ਸਾਡੇ ਗਵਾਂਢੀ ਨੇ, ਸਾਡੇ ਘਰ ਦੇ ਟੀਚਰ ਨੇ, ਤੇ ਇਹ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਵੱਧ ਪ੍ਰੈਫਰ ਕਰਦੇ ਨੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ ਜੀ, ਅੱਜ ਤੁਹਾਡੇ ਪਿੰਡ ਭੋਡੀਪੁਰ ਦੇ ਵਿੱਚ ਛੋਟੇ ਛੋਟੇ ਬੱਚੇ ਗੇਮਾਂ ਖੇਡ ਰਹੇ ਨੇ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਦੀ ਗੱਲ ਆ ਜੀ। ਇਹ ਜਸਵੀਰ ਸਰ ਦਾ ਸਾਰਾ ਧੰਨਵਾਦ ਆ ਜੀ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਛੋਟੇ ਛੋਟੇ ਬੱਚਿਆਂ ਨੂੰ ਗੇਮਾਂ ਦੇ ਵੱਲ ਨੂੰ ਮੋੜ ਰਹੇ ਆ ਉਹ। ਠੀਕ ਹੈ ਜੀ, ਬਹੁਤ ਖੁਸ਼ੀ ਦੀ ਗੱਲ ਆ ਜੀ, ਬਹੁਤ ਮਾਣ ਦੀ ਗੱਲ ਆ ਜੀ।
ਕਿੱਦਾਂ ਦਾ ਲੱਗਦਾ ਜਦੋਂ ਬੱਚੇ ਖੇਡਦੇ ਆ, ਗੇਮਾਂ ਖੇਡਦੇ ਆ?
ਮੋਟੀਵੇਟ ਹੁੰਦੇ ਆ ਜੀ ਅਸੀਂ ਬੱਚਿਆਂ ਨੂੰ ਖੇਡਦੇ ਦੇਖਦੇ, ਤੇ ਹੁਣ ਤੋਂ ਨੀਂਹ ਬੱਝੂਗੀ ਇਹਨਾਂ ਦੀ।
ਬਿਲਕੁਲ।
ਇਹ ਵੱਡੇ ਹੋ ਕੇ ਡਿਸਟ੍ਰਿਕਟ ਤਾਈਂ ਜਾਣਗੇ, ਨੈਸ਼ਨਲ ਤਾਈਂ ਜਾਣਗੇ ਜੀ। ਬਹੁਤ ਖੁਸ਼ੀ ਦੀ ਗੱਲ ਆ ਜੀ ਸਾਡੇ ਲਈ। ਬਿਲਕੁਲ। ਇਹ ਸਾਰਾ ਧੰਨਵਾਦ ਸਰ ਨੂੰ ਜਾਂਦਾ ਜੀ, ਸਾਰੀ ਨਗਰ ਪੰਚਾਇਤ ਨੂੰ ਜਾਂਦਾ ਜੀ, ਜਿੰਨੇ ਸਾਰੇ ਵੀ ਸੱਜਣ ਵੀਰਾਂ ਨੇ। ਇਹ ਸਾਡੀ ਪੀਟੀ ਸਰ ਆ ਜੀ, ਖਾਸ ਮਹਿਮਾਨ ਸੱਦੇ ਆ ਜੀ, ਕਾਂਗੜੇ ਤੋਂ ਰਿਟਾਇਰ ਟੀਚਰ ਨੇ ਇਹ ਜੀ, ਕਾਂਗੜੇ ਪਿੰਡ ਤੋਂ।
ਜੀ, ਜੀ। ਜੀ ਸਰ, ਕਾਂਗੜੇ ਪਿੰਡ ਤੋਂ ਆਏ ਹੋ, ਰਿਟਾਇਰਡ ਟੀਚਰ ਹੋ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਪਰਵਿੰਦਰ ਸਿੰਘ ਜੀ, ਅੱਜ ਬੱਚਿਆਂ ਦੇ ਵਿੱਚ ਆ ਕੇ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਹੀ ਵਧੀਆ ਲੱਗਿਆ ਇਹਨਾਂ ਦਾ ਰੁਝਾਨ ਸਾਰਾ। ਇਹ ਮੇਰੇ ਸਟੂਡੈਂਟ ਆ।
ਅੱਛਾ ਜੀ, ਵੈਰੀ ਗੁੱਡ।
ਰਾਜਾ, ਔਰ ਜਸਵੀਰ ਸਿੰਘ ਜੋ ਇੱਥੇ ਟੀਚਿੰਗ ਦੇ ਰਹੇ ਬਿਲਕੁਲ ਜੀ, ਹਾਂ, ਮੇਰੇ ਸਟੂਡੈਂਟ ਆ।
ਜਸਵੀਰ ਸਿੰਘ ਵੀ? ਤੁਹਾਡੇ ਸਟੂਡੈਂਟ? ਜੀ, ਜੀ।
ਤੇ ਜਦੋਂ ਇਹ ਇੱਥੇ ਆਣ ਕੇ ਇਹ ਬੱਚਿਆਂ ਨੂੰ ਵਧੀਆ ਸੇਧ ਦਿੰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆਣ ਕੇ।
ਵਧੀਆ ਲੱਗਾ?
ਹਾਂ।
ਗੇਮਾਂ ਵੀ ਵਧੀਆ ਲੱਗ ਰਹੀਆਂ?
ਨਹੀਂ, ਨਹੀਂ, ਗੇਮਾਂ ਵਾਕਈ ਨਿੱਕੇ ਨਿੱਕੇ ਬੱਚੇ ਖੇਡਦੇ, ਮਜ਼ਾ ਹੀ ਬੜਾ ਆਇਆ ਜੀ।
ਮਜ਼ਾ ਬਹੁਤ ਆਇਆ।
ਹਾਂ।
ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਜਸਵਿੰਦਰ ਕੌਰ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਜੀ ਜਿਹੜੇ ਬੱਚੇ ਆਏ ਆ ਇੱਥੇ ਪਾਰਟੀਸਪੇਟ ਕਰ ਰਹੇ?
ਸਾਡੇ ਪਿੰਡ ਲਈ ਅੱਜ ਬਹੁਤ ਮਾਣ ਆ ਇਸ ਚੀਜ਼ ਲਈ। ਅਸੀਂ ਸਾਰਿਆਂ ਦਾ thank you ਕਰਨਾ ਚਾਹੁੰਦੇ ਹਾਂ ਵੀ ਜਿਹਨੇ ਇੰਨਾ ਕੁ ਉਪਰਾਲਾ ਕੀਤਾ ਸਾਡੇ ਪਿੰਡ ਲਈ। ਸਾਡਾ ਪਿੰਡ ਕਾਸ਼ ਅਸੀਂ ਜਦੋਂ ਦੇ ਆਏ ਹਾਂ, ਕੁਛ ਵੀ ਨਹੀਂ ਇੱਦਾਂ ਦੀ ਚੀਜ਼ ਸੀਗੀ। ਇਹਨਾਂ ਨੇ ਸਰ ਨੇ ਬਹੁਤ ਵਧੀਆ ਕੀਤਾ। ਸਾਡਾ ਸਹਿਯੋਗ ਸਾਰੇ ਪਿੰਡ ਨੇ ਤੇ ਮੂਸੇਵਾਲ ਵਾਲੇ ਨੌਜਵਾਨਾਂ ਨੇ ਬਹੁਤ ਸਾਡਾ ਸਹਿਯੋਗ ਕੀਤਾ ਇਸ 'ਚ। ਸਾਡੇ ਪਿੰਡ ਦੇ ਤੇ ਮੂਸੇਵਾਲ ਦੇ ਨੌਜਵਾਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ, ਕਿਉਂਕਿ ਅਸੀਂ ਇਕੱਲੇ ਕੁਛ ਵੀ ਨਹੀਂ ਸੀ ਕਰ ਸਕਦੇ। ਸਰ ਦੇ ਨਾਲ ਜੇ ਅਸੀਂ ਪੰਚਾਇਤ ਵੀ ਹੁੰਦੀ ਤੇ ਇਕੱਲੇ ਕੁਛ ਵੀ ਨਹੀਂ ਸੀ ਕਰ ਸਕਦੇ, ਤੇ ਸਾਰਿਆਂ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ। ਹਾਂਜੀ।
ਬਹੁਤ ਸ਼ੁਕਰੀਆ ਜੀ। ਸਰ ਦੀਆਂ ਤਾਰੀਫਾਂ ਬਾਰ-ਬਾਰ ਹੋ ਰਹੀਆਂ, ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ। ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਯਸ਼ਪਾਲ ਚੰਦੜ ਹੈ ਜੀ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਗਾਂਧਰਾ ਤੋਂ, ਉੱਥੋਂ ਤੋਂ ਹਾਂਜੀ, ਟੀਮ ਲੈ ਕੇ ਆਏ ਸਾਰੇ ਜੀ, ਸੈਂਟਰ ਸਕੂਲ ਹੈ ਸਾਡਾ।
ਟੀਮ ਲੈ ਕੇ ਆਏ ਹੋ?
ਇਸ ਵਾਰ ਅਸੀਂ ਗੇਮਾਂ ਜਿਹੜੀਆਂ ਹੈਗੀਆਂ ਨੇ ਇੱਥੇ ਸਾਡੇ, ਮੇਰੇ ਛੋਟੇ ਭਾਈ, ਛੋਟੇ ਵੀਰ ਸਾਡੇ ਬਹੁਤ ਚੰਗੇ ਜਿਹੜੇ ਹੈਗੇ ਨੇ, ਉਹ ਅਗਾਂਹ ਵਧੂ ਜਿਹੜੇ ਹੈਗੇ ਨੇ, ਪ੍ਰਗਤੀਸ਼ੀਲ ਸੋਚ ਰੱਖਣ ਵਾਲੇ ਜਸਵੀਰ ਸਿੰਘ ਸ਼ਾਇਰ ਸਾਹਿਬ ਦੇ ਗ੍ਰਹਿ ਵਿਖੇ ਕਹਿ ਲਈਏ, ਪਿੰਡ ਵਿਖੇ ਕਹਿ ਲਈਏ, ਇੱਥੇ ਭੋਡੀਪੁਰ ਵਿੱਚ ਅਸੀਂ ਖੇਡਾਂ ਕਰਵਾਈਆਂ ਨੇ। ਔਰ ਇਹ ਜਿਹੜੀਆਂ ਖੇਡਾਂ ਹੋਈਆਂ ਨੇ, ਇਹਦੇ ਵਿੱਚ ਸਾਰੇ ਹੀ ਨਗਰ ਦਾ ਬੇਹੱਦ ਸਹਿਯੋਗ ਹੈ, NRI ਵੀਰਾਂ ਦਾ ਬੜਾ ਸਹਿਯੋਗ ਹੈ, ਉਹਦੇ ਨਾਲ ਨਾਲ ਸਾਡੇ ਕੋਲ ਨਾ ਇੱਕ ਵੱਖਰੀ ਟੀਮ ਇਹਨਾਂ ਨੇ ਚੁਣੀ ਹੈ, ਜਿਹੜੇ ਰੈਫਰੀ ਚੁਣੇ ਗਏ ਨੇ, ਚਾਹੇ ਉਹ ਰਿਟਾਇਰਡ ਪਰਸਨ ਹੈਗੇ ਨੇ, ਚਾਹੇ ਉਹ ਇਨ ਸਰਵਿਸ ਹੈਗੇ ਨੇ, ਉਹਨਾਂ ਨੇ ਸਾਰਿਆਂ ਨੇ ਆਪਣੀਆਂ ਸੇਵਾਵਾਂ ਦੇ ਕਰਕੇ ਅੱਜ ਜਿਹੜੀਆਂ ਇੱਥੇ ਖੇਡਾਂ ਹੋਈਆਂ ਨੇ, ਮਤਲਬ ਇੱਕ ਇਤਿਹਾਸਿਕ ਹੋ ਗਈਆਂ ਨੇ। ਔਰ ਬੜਾ ਰੋਮਾਂਚ ਬੱਚਿਆਂ ਵਿੱਚ ਵੀ ਦੇਖਦੇ ਹਾਂ, ਰੋਮਾਂਚ ਬਣਦਾ ਔਰ ਟੀਚਰਾਂ ਦੇ ਵਿੱਚ ਵੀ। ਔਰ ਜਿਹੜਾ ਪਿੰਡ ਵਾਸੀਆਂ ਨੇ ਉਤਸ਼ਾਹ ਦਿੱਤਾ ਹੈ ਔਰ ਵੱਖ-ਵੱਖ ਜਿਹੜੇ ਮਾਪੇ ਜਿਹੜੇ ਸਾਡੇ ਨਾਲ ਆਏ ਨੇ, 10 ਪਿੰਡਾਂ ਤੋਂ ਅਸੀਂ ਇਕੱਠੇ ਹੋ ਕੇ ਇੱਥੇ ਖੇਡ ਰਹੇ ਹਾਂ, ਤੋ ਬੜਾ ਚੰਗਾ, ਬਹੁਤ ਹੀ ਇੰਜੋਏਬਲ ਔਰ ਐਪਰੀਸ਼ੀਏਟੇਬਲ ਇਹਨਾਂ ਦੇ ਜਿਹੜੇ ਐਫਰਟ ਹੈਗੇ ਨੇ। ਹਰ ਚੀਜ਼ ਜਿਹੜੀ ਸੀ ਉਹ ਬੜੇ ਸੁਚੱਜੇ ਢੰਗ ਦੇ ਨਾਲ ਜਿੱਥੇ ਜਿੱਥੇ ਹੋਣੀ ਚਾਹੀਦੀ ਸੀ ਉੱਥੇ ਉੱਥੇ ਰੱਖੀ ਗਈ ਹੈ। ਬੜਾ ਚੰਗਾ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਹੈ, ਖਾਣਾ ਦਿੱਤਾ ਗਿਆ ਹੈ। ਮੈਂ ਇੱਕ ਵਾਰ ਇੱਥੋਂ ਦੀ ਨਗਰ ਪੰਚਾਇਤ ਦਾ, ਨਗਰ ਪੰਚਾਇਤ ਭੋਡੀਪੁਰ ਦਾ ਔਰ ਸਾਬਕਾ ਸਰਪੰਚ ਸਾਹਿਬ ਦਾ, ਆਏ ਹੋਏ ਦੂਰੋਂ ਨੇੜਿਓਂ ਆਏ ਹੋਏ ਸਾਡੇ ਕੋਲ ਚੱਲ ਕੇ ਪਤਵੰਤੇ ਸੱਜਣਾ ਦਾ, ਰੈਫਰੀ ਸਾਹਿਬਾਨ ਦਾ, ਜਿਨ੍ਹਾਂ ਨੇ ਆਪਣਾ ਵਡਮੁੱਲਾ ਸੇਵਾ ਦੇ ਕੇ, ਵਡਮੁੱਲਾ ਟਾਈਮ ਦੇ ਕੇ ਸਾਡੇ ਨਾਲ ਇਹਨਾਂ ਖੇਡਾਂ ਨੂੰ ਖਿਡਵਾਇਆ ਹੈ ਔਰ ਸਾਡੀ ਮਦਦ ਕੀਤੀ ਹੈ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਂ ਆਪਣੇ ਸਾਰੇ ਅਧਿਆਪਕ ਸਾਥੀਆਂ ਦਾ, ਜਿਨ੍ਹਾਂ ਨੇ ਬੜੇ ਉਤਸ਼ਾਹ ਦੇ ਨਾਲ ਆਪਣੇ ਬੱਚਿਆਂ ਨੂੰ ਤਿਆਰ ਕਰਵਾਇਆ ਔਰ ਇੰਨੀ ਦੂਰ ਤੋਂ ਲੈ ਕਰਕੇ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ ਵਿੱਚ ਆਏ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਔਰ ਇਹ ਮੈਂ ਇੱਕ ਵਾਰ ਫੇਰ ਤੋਂ ਨਗਰ ਪੰਚਾਇਤ ਗਾਂਧਰਾ ਦਾ, ਸਾਡੇ ਸਮੂਹ ਸਟਾਫ ਭੋਡੀਪੁਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ।
ਸਤਿ ਸ਼੍ਰੀ ਅਕਾਲ ਸਰ ਜੀ। ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕਿਸ ਤਰ੍ਹਾਂ ਲੱਗਾ ਜੀ ਇਹ ਕੈਂਪ?
ਸਰ ਜੀ, ਬਹੁਤ ਵਧੀਆ। ਸਾਡੀ ਪੰਚਾਇਤ ਭੋਡੀਪੁਰ ਤੋਂ, ਮੂਸੇਵਾਲ ਤੋਂ ਸਾਡੇ ਸਰ ਵੱਡੇ, ਸਾਡੇ ਭਰਾ ਸਾਰੇ ਆਏ ਹੋਏ ਆ ਜੀ। ਇਹਨਾਂ ਸਾਰਿਆਂ ਦਾ ਧੰਨਵਾਦ। ਸਾਰਾ ਇਹ ਜੋ ਵੀ ਉਪਰਾਲਾ ਕੀਤਾ ਸਾਡੇ ਜੋ ਸਾਰਾ ਪ੍ਰਿੰਸੀਪਲ ਇਹਨਾਂ ਨੂੰ ਜਾਂਦਾ ਜੀ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਅਸੀਂ ਧੰਨਵਾਦ ਹਾਂ ਜੀ ਇਹਨਾਂ ਦੇ।
ਕੀ ਨਾਂ ਜੀ ਤੁਹਾਡਾ?
ਕੁਲਵਿੰਦਰ ਕੌਰ।
ਕਿਹੜੇ ਪਿੰਡੋਂ ਆਏ ਜੀ?
ਲੱਦੜਾ ਤੋਂ।
ਲੱਦੜਾ ਤੋਂ ਅੱਜ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ?
ਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ?
ਬਹੁਤ ਵਧੀਆ ਰਿਸਪੌਂਸ ਮਿਲਿਆ, ਬੱਚਿਆਂ ਨੂੰ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ। ਮੈਨੂੰ ਲੱਗਦਾ ਵੀ ਅੱਗੇ ਤੋਂ ਹੋਰ ਬੱਚੇ ਤਿਆਰੀ ਕਰਕੇ ਆਉਣਗੇ।
ਇਹ ਭੋਡੀਪੁਰ ਪਿੰਡ ਵਾਲਿਆਂ ਨੇ ਜਿਹੜਾ ਇਹ ਸਕੂਲ ਆ, ਇਹ ਕਿੱਦਾਂ ਦਾ ਇਹਨਾਂ ਦਾ ਲੱਗਾ?
ਬਹੁਤ ਵਧੀਆ, ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਬੱਚੇ ਬਹੁਤ ਵਧੀਆ ਖੁਸ਼ ਹੋਏ ਆ, ਬਹੁਤ ਹੀ ਵਧੀਆ ਪ੍ਰਬੰਧ ਹੈ ਇਹਨਾਂ ਦਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਜੈਨ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਬਿੱਲਾ ਨਵਾਬ ਤੋਂ ਹਾਂ।
ਜੀ।
ਹਾਂਜੀ।
ਬੱਚੇ ਲੈ ਕੇ ਆਏ ਹੋ ਅੱਜ?
ਹਾਂਜੀ, ਬੱਚੇ ਜਿੱਤੇ ਵੀ ਹੈ, ਸਕੂਲ ਦੇ ਫਸਟ ਵੀ ਆਏ ਹੈ ਤੇ ਬਹੁਤ ਖੁਸ਼ ਹੈ ਅੱਗੇ ਬਲਾਕ ਲੈਵਲ ਤੇ ਜਾਣ ਲਈ। ਤੇ ਸਰ ਦਾ ਪ੍ਰਬੰਧ ਬਹੁਤ ਵਧੀਆ ਸੀ ਭੋਡੀਪੁਰ ਤੋਂ, ਮਤਲਬ ਅਸੀਂ ਬਹੁਤ ਸੈਟੀਸਫਾਈਡ ਹਾਂ। ਅਸੀਂ ਸਰ ਨੂੰ ਕਿਹਾ ਅੱਗੇ ਤੋਂ ਵੀ ਤੁਸੀਂ ਹਮੇਸ਼ਾ ਇੱਥੇ ਹੀ ਖੇਡਾਂ ਕਰਾਓ।
ਇੱਥੇ ਹਮੇਸ਼ਾ ਖੇਡਾਂ ਕਰਾਓ।
ਹਾਂਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਮਲੇਸ਼ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਦਰਗਾਬਾਦ ਤੋਂ ਆਈ ਹਾਂ। ਭੋਡੀਪੁਰ ਸਰ ਇੰਨੇ ਥੋੜੇ ਸਮੇਂ ਵਿੱਚ ਉਹਨਾਂ ਨੇ ਇੰਨਾ ਅੱਛਾ ਪ੍ਰਬੰਧ ਕੀਤਾ ਨਾ, ਮੈਂ ਤੇ ਸਾਨੂੰ ਕਿਹਾ ਕਿ ਅੱਗੋਂ ਬਲੋਕ ਲੈਵਲ ਦੇ ਆ ਤੇ ਡਿਸਟ੍ਰਿਕਟ ਲੈਵਲ ਦੇ ਵੀ ਇੱਥੇ ਹੀ ਕਰਵਾਈਓ। ਉਹਨਾਂ ਦੇ ਪੰਚਾਇਤ ਦੇ ਮੈਂਬਰ ਵੀ ਸਹਿਮਤ ਹੈ, ਕਹਿੰਦੇ ਅਸੀਂ ਜ਼ਰੂਰ ਕਰਵਾਵਾਂਗੇ ਇੱਥੇ। ਬਹੁਤ ਅੱਛਾ।
ਬੱਚੇ ਹੋ ਸਕਦਾ ਅੱਗੇ ਜਾ ਕੇ ਇੰਡੀਆ ਲੈਵਲ ਤੇ ਵੀ ਖੇਡ ਸਕਦੇ ਆ।
ਹਾਂਜੀ। ਹਾਂਜੀ, ਇੱਥੋਂ ਹੀ ਬੱਚੇ ਜਾਣੇ ਇੰਡੀਆ ਲੈਵਲ ਤੇ। ਬਹੁਤ ਅੱਛਾ ਪ੍ਰਬੰਧ ਥੋੜੇ ਸਮੇਂ ਵਿੱਚ ਹੀ।
ਬਹੁਤ ਬਹੁਤ ਸ਼ੁਕਰੀਆ। ਛੋਟੇ ਜਿਹੇ ਬੱਚੇ ਨਾਲ ਮੈਂ ਜ਼ਰੂਰ ਗੱਲ ਕਰਾਂ। ਕਿ ਬੇਟੇ, ਕੀ ਨਾਂ ਤੇਰਾ?
ਤਨਵੀਰ ਕੌਰ।
ਕੀ ਨਾਂ?
ਤਨਵੀਰ ਕੌਰ।
ਕਿਹੜੇ ਪਿੰਡੋਂ ਆਏ ਜੀ?
ਗਾਂਧਰਾ ਤੋਂ।
ਗਾਂਧਰਾ ਤੋਂ। ਕਿਹੜੀ ਗੇਮ ਖੇਡੀ ਅੱਜ?
ਰੱਸਾ ਖਿੱਚਣ ਵਾਲੀ ਤੇ ਦੌੜਨ ਵਾਲੀ।
ਹੋਰ? ਅੱਛਾ।
ਤੇ ਹੋਰ ਬਸ।
ਕਿੱਦਾਂ ਦਾ ਲੱਗਾ?
ਵਧੀਆ।
ਵਧੀਆ ਲੱਗਾ? ਗੇਮਾਂ ਵਧੀਆ ਲੱਗਦੀਆਂ?
ਹਾਂਜੀ।
ਕੀ ਬਣਨਾ ਚਾਹੁੰਦੇ ਬੱਚੇ ਵੱਡੇ ਹੋ ਗਏ?
ਡਾਕਟਰ।
ਡਾਕਟਰ, ਵਾਹ ਜੀ ਵਾਹ, ਕਲੈਪਿੰਗ, ਤਾੜੀਆਂ ਜ਼ਰੂਰ ਲਾਇਆ ਕਰੋ। ਕੀ ਨਾਂ ਬੇਟੇ ਤੁਹਾਡਾ?
ਗੁਰਨੂਰ ਸਿੰਘ।
ਗੁਰਨੂਰ ਸਿੰਘ, ਕਿਹੜਾ ਪਿੰਡ ਆ ਪੁੱਤ?
ਗਾਂਧਰਾ।
ਗਾਂਧਰਾ। ਕਿਹੜੀ ਗੇਮ ਵਿੱਚ ਹਿੱਸਾ ਲਿਆ ਤੁਸੀਂ ਅੱਜ?
ਕਬੱਡੀ 'ਚ।
ਹੈਂ, ਕਬੱਡੀ ਦੇ ਵਿੱਚ? ਵਾਹ ਜੀ ਵਾਹ, ਕਬੱਡੀ। ਕਬੱਡੀ ਕਿੱਦਾਂ ਪਾਈਦੀ ਆ? ਵਾਹ, ਪਾ ਕੇ ਦਿਖਾ ਦਿਓ ਇੱਕ ਵਾਰੀ ਕਬੱਡੀ। ਕਬੱਡੀ ਕਿੱਦਾਂ ਕਰਦੇ ਆ, ਬੋਲਦੇ ਕਿੱਦਾਂ ਆ?
ਥਾਪੀ।
ਹਾਂ, ਥਾਪੀ ਪਾ ਕੇ ਦਿਖਾ ਦਿਓ। ਹੈਂ? ਅੱਛਾ, ਵੱਡੇ ਹੋ ਕੇ ਕੀ ਬਣਨਾ ਆਪਾਂ? ਕਬੱਡੀ ਦੇ ਪਲੇਅਰ ਹੀ ਬਣਨਾ? ਕਬੱਡੀ ਦੇ ਪਲੇਅਰ ਬਣਨਾ। ਬਹੁਤ ਬਹੁਤ ਸ਼ੁਕਰੀਆ। ਪੁੱਤ ਤੁਹਾਡਾ?
ਰਣਵੀਰ ਸਿੰਘ।
ਕਿਹੜੇ ਸਕੂਲ ਤੋਂ ਆਏ ਹੋ?
ਬਿੱਲਾ ਨਵਾਬ।
ਬਿੱਲਾ ਨਵਾਬ। ਸਕੂਲ ਦਾ ਨਾਂ ਕੀ ਆ?
ਸਰਕਾਰੀ ਪ੍ਰਾਇਮਰੀ ਸਕੂਲ ਬਿੱਲਾ ਨਵਾਬ।
ਕਿਹੜੀ ਗੇਮ ਦੇ ਵਿੱਚ ਹਿੱਸਾ ਲੈ ਰਹੇ ਹੋ?
ਬੈਡਮਿੰਟਨ।
ਬੈਡਮਿੰਟਨ ਦੇ ਵਿੱਚ। ਕੀ ਬਣਨਾ ਵੱਡੇ ਹੋ ਕੇ ਆਪਾਂ?
ਫੌਜੀ।
ਐ ਫੌਜੀ, ਸਲੂਟ ਆ। ਵਾਹ ਜੀ ਵਾਹ। ਆ ਬੇਟੇ, ਤੇ ਕੀ ਨਾਂ ਤੇਰਾ?
ਸੁਖਜੀਤ ਕੌਰ।
ਸੁਖਜੀਤ ਕੌਰ। ਕੀ ਇਹ ਕਿਹੜੀ ਗੇਮ ਖੇਡਦੇ ਹੋ? ਕਿਹੜੀ ਗੇਮ ਖੇਡੀ ਅੱਜ? ਰੱਸੇ ਵਾਲੀ?
ਹਾਂਜੀ।
ਅੱਛਾ, ਅੱਛਾ। ਕਿੱਦਾਂ ਦੀ ਲੱਗੀ ਆ?
ਬਹੁਤ ਵਧੀਆ।
ਵਧੀਆ ਲੱਗੀ ਆ। ਹਾਂ। ਕੀ ਨਾਂ ਬੇਟੇ ਤੇਰਾ?
ਜੀ, ਪ੍ਰਿੰਸ ਕੁਮਾਰ।
ਕਿੱਦਾਂ ਦਾ ਲੱਗਾ ਅੱਜ ਗੇਮ?
ਜੀ, ਵਧੀਆ ਲੱਗਾ ਜੀ ਖੇਡ ਕੇ।
ਕਿਹੜਾ ਸਕੂਲ ਹੈ?
ਜੀ, ਸਰਕਾਰੀ ਪ੍ਰਾਇਮਰੀ ਸਕੂਲ ਲੱਦਰਾ।
ਲੱਦਰਾ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਜੀ।
ਕਿਹੜਾ ਪਿੰਡ ਹੈ ਜੀ?
ਭੋਡੀਪੁਰ ਆ ਜੀ।
ਅੱਜ ਗੇਮਾਂ ਕਰਾ ਰਹੇ ਹੋ, ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਗੇਮਾਂ ਹੋਈਆਂ ਜੀ, ਬੱਚਿਆਂ ਨੇ ਬਹੁਤ ਬਹੁਤ ਵਧੀਆ ਗੇਮ ਖੇਡੀ ਆ। ਸਾਨੂੰ ਸਾਰੇ ਨਗਰ ਦਾ ਬੜਾ ਸਹਿਯੋਗ ਆ। ਮੈਂ ਪੰਚਾਇਤ ਮੈਂਬਰ ਆ, ਇਹ ਮੇਰੇ ਵੱਡੇ ਭਾਜੀ ਸਾਬਕਾ ਸਰਪੰਚ ਆ।
ਜੀ।
ਸਾਡੀ ਪੰਚਾਇਤ ਨੇ ਪੂਰੀ ਨੇ ਵਧੀਆ ਕੰਮ ਕੀਤਾ, ਨਗਰ ਨੇ ਵੀ ਵਧੀਆ ਵਧੀਆ ਸਾਥ ਦਿੱਤਾ।
ਅੱਗੇ ਤੋਂ ਵੀ ਇਦਾਂ ਦੀਆਂ ਗੇਮਾਂ ਹੁੰਦੀਆਂ?
ਹਾਂਜੀ ਹਾਂਜੀ, ਅੱਗੇ ਤੋਂ ਵੀ ਇੱਦਾਂ ਦੀਆਂ ਹੁੰਦੀਆਂ ਰਹੂਗੀਆਂ, ਗੇਮਾਂ ਕਰਾਵਾਂਗੇ, ਜਿੰਨਾ ਚਿਰ ਸਾਹ ਹੈਗੇ ਵਿੱਚ ਓਨਾ ਚਿਰ ਕਰਾਵਾਂਗੇ ਕੁਛ ਨਾ ਕੁਛ।
ਤੁਹਾਨੂੰ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ ਤੋਂ ਦਿਖਾ ਰਹੇ ਸੀ। ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ ਤੋਂ ਸਾਬਕਾ ਸਰਪੰਚ ਸਾਡੇ ਕੋਲ ਆਣਗੇ। ਸਾਡਾ ਸਾਬਕਾ ਸਰਪੰਚ ਪਰਮਜੀਤ ਸਿੰਘ ਜੀ ਔਰ ਪੂਰਾ ਸਟਾਫ ਸਾਡੇ ਨਾਲ ਮੌਜੂਦ ਸੀ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ, ਬੱਚਿਆਂ ਨੇ ਬਹੁਤ ਵਧੀਆ ਇੱਥੇ ਗੇਮਾਂ ਖੇਡੀਆਂ। ਬਹੁਤ ਵਧੀਆ ਸਕੂਲ ਆ ਸਰਕਾਰੀ ਪ੍ਰਾਇਮਰੀ ਸਕੂਲ ਭੋਡੀਪੁਰ ਤੋਂ ਤਸਵੀਰਾਂ ਏਕਤਾ ਲਹਿਰ ਤੇ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, nakodar.